ਯਾਰ ਕਿਹੜਾ ਹੈ ਯਾਰ ਜਿਹੜਾ ਕਣਕ ਚ ਖਾਈ ਜਾਂਦਾ? ਬਾਰੀ ਤਾਂ ਮੇਰੀ ਹੈ ਯਾਰ, ਤੂੰ ਐਵੇਂ ਯਾਰ ਐਵੇਂ ਕਣਕ ਚ ਖਾਈ ਜਾਂਦਾ ਹੈ ਯਾਰ।
ਬਾਰੀ ਤੇਰੀ ਕਿੱਧਰੋਂ ਆ ਗਈ ਯਾਰ? ਕਿੱਧਰੋਂ ਆ ਗਈ ਤੇਰੀ ਵਾਰੀ? ਕਿੱਧਰੋਂ ਆਇਆ ਤੂੰ?
ਓ ਨਹੀਂ ਯਾਰ, ਬਾਰੀ ਮੇਰੀ ਆ, ਤੂੰ ਐਵੇਂ ਕਣਕ ਚ ਖਾਈ।
ਕਿਹੜੀ ਵਾਰੀ ਤੇਰੀ? ਕਿੱਥੇ ਆ ਤੇਰੀ ਵਾਰੀ ਇੱਥੇ?
ਓਏ ਬਾਰੀ ਮੇਰੀ ਹੈ ਯਾਰ।
ਓ ਯਾਰ, ਮੇਰੀ ਕਣਕ ਦੁਲੀ ਜਾਂਦੀ ਆ, ਤੇਰੀ ਵਾਰੀ ਵਿੱਚ ਕਿੱਧਰੋਂ ਆ ਗਿਆ ਯਾਰ?
ਐਵੇਂ ਯਾਰ ਤੂੰ ਆ ਬੈਠਾ ਯਾਰ, ਮੈਂ ਤਾਂ ਨਾ ਤੋੜਨ ਦੇ ਵਾਲਾ, ਜਿਵੇਂ ਕਹਿੰਦੇ ਕੁੱਤੀ ਚ ਮੂਤੂਗਾ ਯਾਰ, ਆ ਬੈਠਾ ਯਾਰ।
ਐਵੇਂ ਕਿਵੇਂ ਬੈਠੇਗਾ ਯਾਰ ਤੂੰ? ਐ ਕਿਵੇਂ ਮੂਤੇਗਾ? ਕੁੱਤੀ ਚ ਮੂਤਰ ਨਹੀਂ ਦਿੰਦਾ, ਖੜਾ ਹੋ ਯਾਰ।
ਆਈ ਮੂਤੂ ਯਾਰ। ਓ ਨਹੀਂ ਯਾਰ, ਬਾਰੀ ਮੇਰੀ ਹੈ ਯਾਰ।
ਓ ਯਾਰ, ਤੂੰ ਕਿੱਧਰੋਂ ਆ ਗਿਆ ਵੱਡਾ ਚੁੱਲੜੀਆ ਸਰਦਾਰ ਯਾਰ?
ਓ ਤੂੰ ਮੇਰੀ ਔਕਾਤ ਨੂੰ ਕੀ ਜਾਣਦਾ?
ਓਏ ਜਾਣਦਾ ਮੈਂ ਤੇਰੀ ਕਾਤ ਨੂੰ।
ਤੂੰ ਮਹਾਰਾਜ ਤੇਰੀ ਮਹਾਰਾਜ ਪਟਿਆਲੇ ਨਾਲ ਪਿੱਠ ਲੱਗਦੀ ਹੈ।
ਓਏ ਯਾਰ, ਮੈਂ ਤੁਹਾਡੇ ਸਾਰੇ ਖਾਨਦਾਨ ਨੂੰ ਜਾਣਦਾ।
ਓ ਤੂੰ ਖਾਣ ਦਾ ਤੱਕ ਨਾ ਜਾ।
ਓ ਮੈਂ ਤੁਹਾਡੇ ਸਾਰੇ ਪਰਿਵਾਰ ਨੂੰ ਜਾਣਦਾ।
ਤੇਰੇ ਨਾਲ ਚਾਰ ਚਾਰ ਕਿੱਲੜੀਆਂ ਦਾ ਮਾਲਕ ਯਾਰ, ਮੈਂ ਸਰਦਾਰ ਬੰਦਾ।
ਹੈਗਾ। ਅੱਛਾ,
ਜਿੰਨੀ ਤੂੰ ਕਣਕ ਵੇਚਣਾ ਉਨੀ ਮੈਂ ਚਾਰ ਚ ਵੇਚਣਾ, ਚਾਰ ਚ।
ਠੀਕ ਹੈ ਜੀ, ਵੇਚਦਾ ਹੋਏਗਾ ਫਿਰ।
ਉਹ ਦਸ ਟਰਾਲੀਆਂ ਵੇਚ ਕੇ ਗਿਆ, ਗਿਆਰਵੀਂ ਤੇਰੇ ਤੇ ਨਾਲ ਲਾਉਣੀ ਪੈ ਜੇ ਕਿਤੇ।
ਚਾਹੇ ਕੋਈ ਚੱਕਰ ਨਹੀਂ, ਚਾਹੇ ਬਾਰਾਂ ਲਾ ਦੀ, ਚਾਹੇ ਹੋ ਚਾਹੇ ਸੱਤਰ ਹੋਵੇ।
ਜੱਟ ਜੱਟ ਦੇ ਪੈਂਹਠ ਮਣ ਕਣਕ ਹੋਈ ਆ, ਪੈਂਹਠ ਮਣ ਕਣਕ। ਉਹ ਨਹੀਂ ਯਾਰ, ਤੂੰ ਕੀ, ਤੂੰ ਮੇਰੀ ਔਕਾਤ ਨੂੰ ਕੀ ਜਾਣਦਾ?
ਓ ਜਾਣਦਾ।
ਮੇਰੇ ਪਹੁੰਚ ਪਤਾ ਕਿੱਥੇ ਤੱਕ ਹੈ?
ਕਿੱਥੇ ਤੱਕ ਆ ਤੇਰੀ ਪਹੁੰਚ?
ਬਿਸ਼ਨੋਈ ਤੱਕ ਪਹੁੰਚ ਹੈ ਮੇਰੀ, ਬਿਸ਼ਨੋਈ ਤੱਕ।
ਹੋਵੇ ਤੇਰੀ ਬਿਸ਼ਨੋਈ ਤੱਕ ਪਹੁੰਚ ਹੋਵੇ, ਕੋਈ ਚੱਕਰ ਨਹੀਂ।
ਹਾਂ, ਤੂੰ ਦੇਖ ਕੇ ਤਾਂ ਹੱਥ ਲਾਈ ਮੈਨੂੰ। ਉਹ ਨਹੀਂ ਯਾਰ, ਤੂੰ ਕਿਵੇਂ ਯਾਰ?
ਓ ਯਾਰ, ਹੋਵੇ ਤੇਰੀ।
ਆਹ ਕਿਹੜੇ ਲੜੀ ਜਾਂਦੇ ਮੇਰੇ ਢੇਰੀ ਤੋਂ ਓਏ?
ਓ ਯਾਰ, ਐ ਨਹੀਂ ਮੈਂ ਝੁਕ ਜਾਂਦਾ
ਓਏ ਕਿਵੇਂ ਤੁਰਨ
ਆ ਮੇਰੇ ਢੇਰੀ
ਯਾਰ।
ਦਿੰਦਾ ਯਾਰ?
ਤੇ ਕਿਵੇਂ ਲੜੀ ਜਾਂਦੇ
ਮੈਂ ਵੀ
ਉਹ ਨਹੀਂ
ਓਏ?
ਨਹੀਂ ਤੁਰਨ ਦਿੰਦਾ ਓਏ, ਨਹੀਂ
ਨਹੀਂ ਝੁਕ ਜਾਂਦਾ।
ਹਲੇ ਮੇਰੀ ਢੇਰੀ ਤੇ ਕਿਉਂ ਲੜੀ ਜਾਂਦੇ ਬਾਈ?
ਤੁਰਨ ਦਿੰਦਾ। ਆ ਤੂੰ ਕੌਣ ਆ?
ਤੇਰੀ ਢੇਰੀ ਕਿੱਧਰੋਂ ਆ ਗਿਆ ਯਾਰ ਤੂੰ?
ਆ ਮੇਰੀ ਢੇਰੀ ਆ ਇਹ।
ਇਹ ਕਿੱਧਰੋਂ ਆ ਗਿਆ ਯਾਰ?
ਉਹ ਨਹੀਂ ਯਾਰ, ਆ ਢੇਰੀ ਤਾਂ ਯਾਰ ਸਾਡੀ ਆ ਯਾਰ।
ਇਹ ਤੇਰੀਆਂ ਸਾਡੀਆਂ ਨੇ ਯਾਰ।
ਅੱਛਾ, ਪੀ ਕੇ ਦਾਰੂ ਬਣੀ ਜਾਂਦੇ ਸਰਪੰਚ
ਉਹ ਢੇਰੀ ਸਾਡੀ ਆ, ਠੇਕੇਦਾਰ ਨੂੰ ਪੁੱਛ ਲੈ ਯਾਰ।
ਬਾਈ, ਇਹਦੀ ਤੇਰੀ ਸੌ ਪਈ ਆ ਯਾਰ,
ਇੱਥੇ, ਤੈਨੂੰ ਪਤਾ ਨਾ ਚੱਲਦੀ।
ਹੈ ਇਹਦੀ ਮੇਰੀ ਤੇਰੀ ਯਾਰ।
ਇਹਦੀ ਤੇਰੀ ਸੌ ਪਈ ਆ। ਹਾਂ, ਇਹ ਇਹਦੀ ਤੇਰੀ ਆ ਪਈ ਆ ਯਾਰ। ਫੇਰ ਯਾਰ ਆਪਾਂ ਉਹੀ ਓਏ, ਮੈਂ ਤਾਂ ਆਪੀ ਆਪਦੀ ਚਲਾਈ ਜਾਂਦਾ ਸੀ, ਤੂੰ ਆ ਕੇ ਵਿੱਚ ਖਹਿਣ ਲੱਗ ਗਿਆ।
ਯਾਰ ਤੂੰ ਐਵੇਂ ਹੀ, ਤੋਲ ਤਲਾਈ ਗਿਆ ਯਾਰ ਕਿਸੇ ਦੀ ਆ ਤੇਰੀ। ਉਹ ਤੈਨੂੰ ਆਈ ਨਹੀਂ ਪਤਾ ਲੱਗਦਾ ਯਾਰ ਕਿ ਤੂੰ ਆਊ ਹੀ ਲੜੀ ਗਿਆ।
ਓ ਯਾਰ, ਆਪਾਂ ਤਾਂ ਉਹੀ ਲੜੀ ਗਏ ਯਾਰ।
ਉਹ ਯਾਰ ਆਪਾਂ ਤਾਂ ਉਹੀ ਲੜੀ ਗਏ, ਚੱਲ ਪੈਗ ਲਾ ਕੇ ਆਈਏ ਯਾਰ, ਚੱਲ ਪੈਗ ਲਾ ਕੇ ਆਈਏ।
ਚੱਲ ਚੱਲ ਆਇਆ।
ਉਹ ਪੀ ਕੇ ਦਾਰੂ ਇੱਥੇ ਤਾਂ ਭਰ ਜਾਂਦੇ ਸਰਪੰਚ, ਸੁਰਤ ਰਹਿੰਦੀ ਨੀ। ਆ ਜਾਣਗੇ।
ਭੱਜੇ।